ਵੀ ਤੁਹਾਡੇ ਚਾਰ ਬੱਚੇ ਆ ਤੇ ਫਿਰ ਕਦੇ ਉਹਨਾਂ ਨੇ ਕਿਹਾ ਨਹੀਂ ਵੀ ਵਾਪਸ ਸਾਡੇ ਨਾਲ ਰਹੋ?
ਲੁੱਕ ਗਏ ਉਹਨਾਂ ਕੋਲੋਂ।
ਅੱਛਾ, ਉਹਨਾਂ ਕੋਲੋਂ ਲੁੱਕ ਕੇ ਇੱਥੇ ਪਹੁੰਚੇ ਕਿਉਂ?
ਹਮ। ਕਿਉਂ? ਮਤਲਬ ਕਾਰਨ ਹੀ ਇਸ ਤਰ੍ਹਾਂ ਦਾ ਹੈ, ਉਹ ਮਗਰ ਲੱਗੇ ਸੀ ਮਾਰਨ ਵਾਸਤੇ।
ਫਿਰ ਕਾਰਨ ਕੀ ਹੈ ਤੁਸੀਂ ਇੱਧਰ ਰਹਿ ਰਹੇ ਹੋ?
ਕਾਰਨ ਮੈਂ ਛੱਡ ਕੇ ਆ ਗਿਆ ਆਪ।
ਕਿਉਂ?
ਨਹੀਂ, ਮਤਲਬ ਦੇਖਭਾਲ ਹੁੰਦੀ, ਪੈਸੇ ਨੂੰ ਸਲਾਮ ਹੈ, ਬੰਦੇ ਨੂੰ ਸਲਾਮ ਨਹੀਂ ਗਿਆ।
ਹੂੰ।
ਅੱਜ ਕੱਲ੍ਹ ਲੋਕਾਂ ਦੇ ਮਗਰ ਜਾਈਏ ਤਾਂ ਫਿਰ ਤੇ ਖਾਣਾ ਪੀਣਾ ਵੀ ਛੱਡ ਦਈਏ, ਕੱਪੜਾ ਟੱਕੀ ਪਾਉਣਾ ਵੀ ਛੱਡ ਦਈਏ। ਇਹ ਨਾ ਭੁੱਖੇ ਨੂੰ ਦੇਖ ਕੇ ਰਾਜੀ ਨੇ, ਨਾ ਰੱਜੇ ਨੂੰ ਵੇਖ ਕੇ ਰਾਜੀ ਨੇ।
ਬਾਪੂ ਜੀ, ਦੁੱਖ ਨਹੀਂ ਹੁੰਦਾ ਕਿਤੇ ਕਿ ਹਾਂ ਮੇਰੇ ਪੁੱਤ ਜੀ ਕੀ ਇੱਦਾਂ ਦੇ ਨਿਕਲ ਜਾਣਗੇ ਜਾਂ ਮੇਰੇ ਪਰਿਵਾਰ ਵਾਲੇ ਇੱਦਾਂ ਦੇ ਨਿਕਲ ਜਾਣਗੇ? ਕਿਉਂਕਿ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਆਪਣੇ ਪਰਿਵਾਰ ਵਿੱਚ ਬਹਿਣ ਦਾ।
ਇਹ ਆਪਣੇ ਆਪਣੇ ਮਨ ਨੂੰ ਸਮਝਾਉਣ ਦੀ ਗੱਲ ਹੈ, ਠੀਕ ਹੈ ਨਾ?
ਜੀ।
ਮੈਨੂੰ ਕਿਸੇ ਨੇ ਦੱਸਿਆ ਨਹੀਂ, ਨਾ ਮੈਨੂੰ ਸਿਖਾਇਆ ਕਿਸੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਸਾਡੇ ਨਾਲ ਹੰਸ ਰਾਜ ਬਾਪੂ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ ਉਹਨਾਂ ਨੂੰ ਬਿਰਧ ਆਸ਼ਰਮ ਦਾ ਸਹਾਰਾ ਕਿਉਂ ਲੈਣਾ ਪਿਆ। ਤੇ ਦੱਸ ਦਈਏ ਬਾਪੂ ਜੀ ਬੜਾ ਸੋਹਣਾ ਗਾ ਵੀ ਲੈਂਦੇ ਨੇ ਤੇ ਹਾਸਾ ਮਜ਼ਾਕ ਵੀ ਬੜਾ ਜ਼ਿਆਦਾ ਕਰਦੇ ਨੇ, ਤੇ ਪੁੱਛ ਲੈਂਦੇ ਹਾਂ ਕਾਰਨ ਕੀ ਹੈ। ਸਤਿ ਸ਼੍ਰੀ ਅਕਾਲ। ਕੀ ਚੱਕਰ, ਪਹਿਲੇ ਹੀ ਹੱਸਣ ਲੱਗ ਗਏ?
ਤੂੰ ਦੱਸ ਵੀ ਤੂੰ।
ਕੀ ਹੋਇਆ?
ਬਹੁਤ ਸ਼ੈਤਾਨ ਹੈ ਤੂੰ। ਹੁਣ ਦੱਸ ਵੀ ਕੀ ਦੱਸਾਂ ਮੈਂ?
ਮੈਂ ਕਿਹਾ ਕਿਵੇਂ ਹੋ?
ਕਿਵੇਂ ਹੋ? ਮੈਂ ਠੀਕ ਆ, ਫਸਟ ਕਲਾਸ ਹੈ।
ਠੀਕ ਹੈ।
ਚਾਰ ਬੱਚੇ ਹੈ।
ਅੱਛਾ।
ਚਾਰ ਬੱਚੇ ਹੈ ਤੇ ਜਨਾਨੀ ਵੀ ਕਾਇਮ ਹੈ।
ਜਨਾਨੀ ਵੀ ਕਾਇਮ ਹੈ।
ਹਾਂ, ਸਭ ਕੁਝ ਕਾਇਮ ਹੈ।
ਫਿਰ ਕਾਰਨ ਕੀ ਹੈ ਤੁਸੀਂ ਇੱਧਰ ਰਹਿ ਰਹੇ ਹੋ?
ਕਾਰਨ ਮੈਂ ਛੱਡ ਕੇ ਆ ਗਿਆ ਆਪ।
ਕਿਉਂ?
ਨਹੀਂ, ਮਤਲਬ ਦੇਖਭਾਲ ਹੁੰਦੀ, ਪੈਸੇ ਨੂੰ ਸਲਾਮ ਹੈ, ਬੰਦੇ ਨੂੰ ਸਲਾਮ ਨਹੀਂ ਗਿਆ।
ਹੂੰ।
ਅੱਜ ਕੱਲ੍ਹ ਇਹ ਸਮਾਂ ਇੱਦਾਂ ਦਾ ਹੈ, ਜੇ ਕੋਈ ਚਾਰ ਪੈਸੇ ਨੇ ਉਹਦੀ ਜੈ ਜੈਕਾਰ ਹੈ, ਜਿਹਦੇ ਕੋਲ ਪੈਸਾ ਨਹੀਂ ਹੈਗਾ ਉਹਨੂੰ ਕੋਈ ਪੁੱਛਦਾ ਹੀ ਨਹੀਂ।
ਬਿਲਕੁਲ ਬਿਲਕੁਲ। ਹੂੰ।
ਠੀਕ ਹੈ।
ਜੀ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਚਾਰ ਬੱਚੇ ਆ ਤੇ ਫਿਰ ਕਦੇ ਉਹਨਾਂ ਨੇ ਕਿਹਾ ਨਹੀਂ ਵੀ ਵਾਪਸ ਸਾਡੇ ਨਾਲ ਰਹੋ ਕਿ ਜਾਣ ਦੀ ਲੋੜ ਨਹੀਂ?
ਮੈਂ ਲੁੱਕ ਕੇ ਰਹਿੰਦਾ, ਲੁੱਕ ਕੇ
ਹਾਂ, ਰੁਕ ਕਿਵੇਂ?
ਲੁੱਕ ਕੇ ਰਹਿੰਦਾ ਉਹਨਾਂ ਕੋਲੋਂ।
ਅੱਛਾ, ਉਹਨਾਂ ਕੋਲੋਂ ਲੁੱਕ ਕੇ ਇੱਥੇ ਪਹੁੰਚੇ ਕਿਉਂ?
ਹਮ। ਕਿਉਂ? ਮਤਲਬ ਕਾਰਨ ਹੀ ਇਸ ਤਰ੍ਹਾਂ ਦਾ ਹੈ, ਉਹ ਮਗਰ ਲੱਗੇ ਸੀ ਮਾਰਨ ਵਾਸਤੇ।
ਕਿਹਦੇ ਮਗਰ ਲੱਗੇ ਆ?
ਮਗਰ ਲੱਗੇ ਸੀ ਮਾਰਨ ਵਾਸਤੇ।
ਅੱਛਾ, ਤੁਹਾਨੂੰ ਮਾਰਨ ਵਾਸਤੇ?
ਆਹੋ।
ਕਾਰਨ?
ਕਾਰਨ ਇਹ ਵੀ ਮਤਲਬ ਇਹ ਰੱਖਦਾ ਨਹੀਂ ਨਿਆਣੇ, ਨਹੀਂ ਰੱਖਦਾ ਜਾਂ ਦੇਖਭਾਲ ਨਹੀਂ ਕਰਨੀ। ਤੂੰ ਹੁਣ ਮੇਰੀ ਗੱਲ ਸੁਣ, ਤੂੰ ਕੱਲ੍ਹ ਨੂੰ ਆਪਣੇ ਘਰ ਵਾਲੀ ਬਣ ਜਾਏਂਗੀ, ਬੰਦੇ ਦੀ ਦੇਖਭਾਲ ਨਹੀਂ ਕਰੇਂਗੀ ਤਾਂ ਤੇਰਾ ਤੈਨੂੰ ਲਿਹਾਜ਼ ਕਰੂ?
ਹੂੰ। ਹੂੰ। ਨਹੀਂ।
ਫਿਰ ਫਿਰ ਇਹੋ ਜਿਹੀ ਜਨਾਨੀ ਨੂੰ ਕੀ ਕਰਨਾ?
ਬਿਲਕੁਲ ਬਿਲਕੁਲ।
ਇਸ
ਕਹਿੰਦੇ ਨੇ ਕਿ ਇੱਕ ਹਸਬੈਂਡ ਵਾਈਫ ਦਾ ਇੱਕ ਇੱਦਾਂ ਦਾ ਰਿਸ਼ਤਾ ਹੁੰਦਾ ਜੋ ਖੁਦਾ ਵੱਲੋਂ ਬਣਾਇਆ ਜਾਂਦਾ, ਰੱਬ ਵੱਲੋਂ ਬਣਾਇਆ ਜਾਂਦਾ, ਹਰ ਸੁੱਖ ਸੁੱਖ ਵੇਲੇ।
ਇਹ ਵੀ ਰੱਬ ਵੱਲੋਂ ਬਣਾਏ ਨੇ।
ਹਾਂ।
ਇਹ ਵੀ ਵਿਆਹ ਕੇ ਲਿਆਂਦੀ, ਕੱਢ ਕੇ ਨਹੀਂ ਲਿਆਂਦੀ।
ਹੂੰ।
ਲੇਕਿਨ ਉਹਦੇ ਤੇ ਭੇਜੇ 'ਚ ਫਰਕ ਸੀ, ਦਿਮਾਗ ਖਰਾਬ ਸੀ ਉਹਦਾ, ਲੋਕਾਂ ਮਗਰ ਲੱਗਦੀ ਸੀ ਜ਼ਿਆਦਾ।
ਅੱਛਾ। ਅੱਛਾ। ਓਕੇ।
ਫਿਰ ਇਹੀ ਜਨਾਨੀ ਨੂੰ ਕਰਨਾ, ਜਦੋਂ ਮਰਜ਼ੀ ਕੋਈ ਦੇ ਕੇ ਮਾਰ ਸਕਦੀ ਹੈ।
ਬਾਪੂ ਜੀ, ਤੁਸੀਂ ਕਹਿੰਦੇ ਵੀ ਮੈਂ ਗਾਣਾ ਵੀ ਗਾ ਲੈਂਦਾ, ਕੁਝ ਗਾ ਕੇ ਸੁਣਾਓਗੇ?
ਨਹੀਂ, ਇੱਦਾਂ ਨਹੀਂ ਕਰਨਾ ਹੁੰਦਾ ਮੈਂ।
ਫਿਰ ਕਿੱਦਾਂ ਗਾਉਂਗੇ?
ਸਾਜ਼ਾਂ ਨਾਲ, ਸਾਜ਼ਾਂ ਨਾਲ ਗੱਲ ਬਣਦੀ ਹੁੰਦੀ ਹੈ, ਇੱਦਾਂ ਨਹੀਂ ਬਣਦੀ ਹੁੰਦੀ।
ਹੈਂ? ਅੱਛਾ। ਅੱਛਾ।
ਚੀਜ਼ ਜਿਹੜੀ ਲਿਖੀ ਆ ਉਹ ਤੁਹਾਨੂੰ ਸੁਣਾਉਣਾ ਜ਼ਬਾਨੀ।
ਹਾਂ, ਸੁਣਾਓ
ਚੋਲਾ ਗੁਲਾਬੀ ਰੰਗ ਦਾ, ਚੂੜਾ ਗੁਲਾਬੀ ਰੰਗ ਦਾ।
ਜੀ।
ਤਰਜ਼ ਇਹਦੀ ਪਤਾ ਕਿਹੜੀ ਹੈ ਤਰਜ਼?
ਹੂੰ।
ਝੁਮਕਾ ਬਰੇਲੀ ਵਾਲਾ। ਕਜਲਾ ਸੁਣਿਆ ਨਾ? ਕਜਲਾ ਚੋਲਾ ਗੁਲਾਬੀ ਰੰਗ ਦਾ, ਚੂੜਾ ਗੁਲਾਬੀ ਰੰਗ ਦਾ, ਚੁੰਨਰੀ ਹੈ ਮਾਤਾ ਜੀ ਦੀ ਲਾਲ, ਸ਼ੇਰ ਸ਼ੇਰਾਂ ਵਾਲੀ ਦਾ ਕਮਾਲ। ਕਲੀਆਂ ਦੇ ਹਾਰ ਪਰੋ ਕੇ ਮਾਤਾ ਦੇ ਗਲ ਵਿੱਚ ਪਾਵਾਂ, ਸ਼ਬਨਮ ਦੇ ਮੋਤੀ ਕੇਰਾਂ ਫੁੱਲਾਂ ਦੇ ਮੀਂਹ ਬਰਸਾਵਾਂ, ਨਾਲ ਬਹਾਰਾਂ ਦੇ ਮੈਂ ਹੁੰਬ ਹੁੰਬ ਕੇ ਨਾਚ ਦਿਖਾਵਾਂ, ਪੈਰਾਂ ਵਿੱਚ ਪਾ ਕੇ ਘੁੰਗਰੂ ਡਮ ਡਮ ਵਜਾਵਾਂ ਡਮਰੂ, ਬਣ ਜਾਵੇ ਸਮਾਂ ਬੇਮਿਸਾਲ, ਸ਼ੇਰ ਸ਼ੇਰਾਂ ਵਾਲੀ ਦਾ ਕਮਾਲ। ਬੈਠੀ ਦਰਬਾਰ ਦੇ ਵਿੱਚ ਮਾਂ ਅੰਬੇ ਤਕਦੀਰ ਬਣਾ ਦੇ, ਕਰਮਾਂ ਤੇ ਧਰਮਾਂ ਵਾਲੀ ਸਭ ਦੀ ਤਹਿਵੀਰ ਬਣਾ ਦੇ, ਆਪਣੇ ਰੰਗਾਂ ਵਿੱਚ ਰੰਗੀ ਜੱਗ ਦੀ ਤਸਵੀਰ ਬਣਾ ਦੇ। ਤੇਰੇ ਤੋਂ ਕੁਝ ਲੁਕਿਆ ਨਹੀਂ ਹੈ, ਨਜ਼ਰਾਂ ਤੋਂ ਛੁਪਿਆ ਨਹੀਂ ਹੈ, ਤੈਨੂੰ ਹੈ ਸਭ ਦਾ ਖਿਆਲ, ਸ਼ੇਰ ਸ਼ੇਰਾਂ ਵਾਲੀ ਦਾ ਕਮਾਲ। ਆਵੋ ਜੀ ਸਾਰੇ ਰਲ ਕੇ ਮਾਂ ਦੀ ਜੈਕਾਰ ਬੁਲਾਈਏ, ਮਾਂ ਦੇ ਚਰਨਾਂ ਵਿੱਚ ਬਹਿ ਕੇ ਨਗਮੇ ਮਲਿਹਾਰ ਦੇ ਗਾਈਏ, ਹਿਰਦੇ ਵਿੱਚ ਭਵਨ ਬਣਾ ਕੇ ਨੂਰੀ ਇੱਕ ਜੋਤ ਜਗਾਈਏ। ਇਹ ਹੈ ਇੱਕ ਗਿਆਨ ਖਜ਼ਾਨਾ, ਪਾਣਾ ਤੇ ਬਣ ਮਸਤਾਨਾ, ਬਣ ਜਾਵੇ ਹਰਸ਼ ਮਾਲੋ ਮਾਲ, ਸ਼ੇਰ ਸ਼ੇਰਾਂ ਵਾਲੀ ਦਾ ਕਮਾਲ। ਨਾਲੇ ਅਨਪੜ੍ਹ ਹਾਂ ਮੈਂ।
ਅਨਪੜ੍ਹ ਹੋ? ਬਿਲਕੁਲ ਨਹੀਂ ਪੜ੍ਹੇ ਲਿਖੇ?
ਨਾ।
ਪਰ ਜਿਹੜੇ ਇਹ ਤੁਸੀਂ ਬਣਾਏ ਆ।
ਸਾਰੀ ਰਾਤ ਬੈਠਾ ਰਹਿਣਾ ਪ੍ਰੋਗਰਾਮ ਕਰਨ, ਸਵੇਰੇ ਛੇ ਵਜੇ ਤੱਕ ਇਕੱਲਾ ਹੀ ਲੱਗਾ ਰਹਿਣਾ।
ਹੂੰ। ਥੱਲੇ ਕਰਦੇ ਸੀ।
ਉਹ ਮਾਈ ਦੀ ਮਿਹਰ ਹੈ, ਬਲ ਬੁੱਧੀ ਉਹਨੇ ਬਖਸ਼ੀ ਹੈ, ਬੰਦੇ ਨੇ ਨਹੀਂ ਬਖਸ਼ੀ।
ਹੂੰ।
ਜਿਹੜਾ ਪੜ੍ਹਿਆ ਲਿਖਿਆ ਉਹ ਵੀ ਭੁੱਲ ਜਾਂਦਾ।
ਬਿਲਕੁਲ।
ਇੱਕ ਵਾਰੀ ਮੈਂ ਚਲਾ ਗਿਆ ਸ਼ਾਹਜਹਾਨਪੁਰ ਜਾਗਾ ਕਰਨ, ਮੁੰਡਿਆਂ ਦੇ ਨਾਲ, ਬੰਦੇ ਲੈ ਗਿਆ ਆਪਣੇ ਨਾਲ, ਗੱਡੀ 'ਚ ਗਏ ਪਏ।
ਹੂੰ।
ਇੱਕ ਬੰਦਾ ਆਗੂ ਹੁੰਦਾ ਸੀ, ਉਹ ਜਗਰਾਤੇ 'ਚ ਮਤਲਬ ਭੇਟਾ ਭੂਟਾ ਜ਼ਿਆਦਾ ਗਾਉਂਦਾ ਸੀ।
ਹੂੰ।
ਉਹਦੀ ਕਾਪੀ ਰਹਿ ਗਈ ਕਿਤੇ ਗੱਡੀ ਦੇ ਵਿੱਚ।
ਅੱਛਾ।
ਉੱਥੇ ਜਦੋਂ ਚਲੇ ਗਏ ਤੇ ਆਲੇ ਦੁਆਲੇ ਦੇਖੇ, ਮੈਂ ਕਿਹਾ ਫਿਰ ਭਗਤ ਕਾਹਦੇ ਹੋ ਤੁਸੀਂ?
ਹੂੰ।
ਸਾਲਿਓ ਆਪਣੇ ਅੰਦਰ ਲਿਖੋ ਜੋ ਕੁਛ ਹੈਗਾ, ਉਹ ਤੇ ਨਹੀਂ ਗੁਆਚਦਾ। ਇਹ ਕਾਪੀਆਂ ਕੂਪੀਆਂ ਦਾ ਦੁਨਿਆਵੀ ਕੰਮ ਹੈ, ਇਹ ਤੇ ਗੁਆਚ ਜਾਂਦੀਆਂ ਹੈ ਕਿ ਨਹੀਂ?
ਬਿਲਕੁਲ।
ਫਿਰ ਉਹਨੂੰ ਕੱਖ ਵੀ ਨਹੀਂ ਹੋਇਆ ਉਹਦੇ ਕੋਲ।
ਬਾਪੂ ਜੀ, ਤੁਹਾਨੂੰ ਇੰਨੇ ਜ਼ਿਆਦਾ ਟੈਲੈਂਟਡ ਹੋ, ਜੇ ਗੱਲ ਕੀਤੀ ਜਾਵੇ ਹੈ ਨਾ, ਤੁਸੀਂ ਲਿਖਦੇ ਵੀ ਹੋ ਆਪਣੀ, ਜਿਵੇਂ ਤੁਸੀਂ ਕਿਹਾ ਮੈਂ ਅਨਪੜ੍ਹ ਹਾਂ ਬਿਲਕੁਲ, ਪਰ ਇੱਕ ਵੀ ਲਾਈਨ ਤੁਸੀਂ ਭੁੱਲਦੇ ਨਹੀਂ ਨਾ, ਇੱਧਰ ਇੱਕ ਇੱਕ ਸ਼ਬਦ ਤੁਹਾਡਾ ਇੱਧਰ ਉੱਧਰ ਹੁੰਦਾ ਹੈ। ਅਤੇ ਬਾਪੂ ਜੀ, ਦੁੱਖ ਨਹੀਂ ਹੁੰਦਾ ਕਿਤੇ ਕਿ ਹਾਂ ਮੇਰੇ ਪੁੱਤ ਜੀ ਕੀ ਇੱਦਾਂ ਦੇ ਨਿਕਲ ਜਾਣਗੇ ਜਾਂ ਮੇਰੇ ਪਰਿਵਾਰ ਵਾਲੇ ਇੱਦਾਂ ਦੇ ਨਿਕਲ ਜਾਣਗੇ? ਕਿਉਂਕਿ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਆਪਣੇ ਪਰਿਵਾਰ ਵਿੱਚ ਬਹਿਣ ਦਾ, ਅ, ਗੱਲਾਂ ਸ਼ੇਅਰ ਕਰਨ ਦਾ, ਦੁੱਖ ਸੁੱਖ ਸਾਂਝੇ ਕਰਨ ਦਾ।
ਇਹ ਆਪਣੇ ਆਪਣੇ ਮਨ ਨੂੰ ਸਮਝਾਉਣ ਦੀ ਗੱਲ ਹੈ, ਠੀਕ ਹੈ ਨਾ?
ਜੀ।
ਮੈਨੂੰ ਕਿਸੇ ਨੇ ਦੱਸਿਆ ਨਹੀਂ, ਨਾ ਮੈਨੂੰ ਸਿਖਾਇਆ ਕਿਸੇ ਨੇ। ਮੇਰੇ ਦਿਲ 'ਚ ਸ਼ੌਂਕ ਸੀ।
ਹੂੰ।
ਮੇਰੀ ਮਾਂ ਜਿਉਂਦੀ ਸੀ ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹ ਕੀ ਕਰਨ ਲੱਗੇ ਨੇ?
ਹੂੰ।
ਉਹਨੇ ਫਿਰ ਸਮਝਾਇਆ ਮੈਨੂੰ। ਮੈਂ ਕਿਹਾ ਵੀ ਮੈਂ ਜਾ ਕੇ ਬਹਿ ਜਾਵਾਂ, ਉਠਾਊਗਾ ਤਾਂ ਨਹੀਂ ਕੋਈ?
ਹੂੰ।
ਕਹਿੰਦੀ ਨਹੀਂ, ਇੱਥੇ ਤਾਂ ਕੁੱਤਾ ਵੀ ਜਾ ਕੇ ਬਹਿ ਜਾਊ, ਉਹਨੂੰ ਨਹੀਂ ਉਠਾਉਂਦੇ। ਫਿਰ ਉਹਦੀ ਗੱਲ ਮੈਂ ਸੁਣ ਕੇ ਸਾਰਾ ਸਮਝ ਕੇ ਮੈਂ ਜਾ ਕੇ ਬਹਿ ਗਿਆ। ਫਿਰ ਲੱਗ ਗਿਆ ਬਾੜ ਕੇ ਵੜ ਗਿਆ ਵਿੱਚ ਉਹਨਾਂ ਭਗਤਾਂ ਦੇ, ਤੇ ਜਿੱਦਾਂ ਉਹ ਕਰਦੇ ਰਹੇ ਵੇਖ ਕੇ ਇੱਕ ਦੂਜੇ ਵੱਲ ਮੈਂ ਵੀ ਕਰਦਾ ਰਿਹਾ।
ਬਾਬਾ ਜੀ, ਇਹ ਨਹੀਂ ਹੁੰਦਾ ਜਿਵੇਂ ਕਿ ਤੁਸੀਂ ਆਪਣੀ ਮਾਂ ਦੇ ਇੰਨੇ ਵਧੀਆ ਪੁੱਤ ਸੀਗੇ, ਵੀ ਤੁਸੀਂ ਆਪਣੀ ਮਾਂ ਦੇ ਇੰਨੇ ਵਧੀਆ ਪੁੱਤ ਸੀਗੇ ਕਿ ਜੋ ਵੀ ਤੁਹਾਡੀ ਮਾਂ ਨੇ ਹੁਕਮ ਕਰਤਾ ਤੁਸੀਂ ਪੂਰੇ ਕਰਦੇ ਸੀ, ਪਰ ਅੱਜ ਜੇ ਤੁਹਾਡੀ ਔਲਾਦ ਦੀ ਗੱਲ ਕੀਤੀ ਜਾਵੇ, ਉਹ ਤੁਹਾਨੂੰ ਜਾਨੋਂ ਮਾਰਨ ਦੀ ਗੱਲ ਕਰ ਰਹੇ ਨੇ, ਤੁਹਾਡਾ ਪਿੱਛਾ ਕਰ ਰਹੇ ਨੇ, ਵੀ ਦੁੱਖ ਨਹੀਂ ਲੱਗਦਾ ਵੀ ਵੀ ਅੱਜ ਦੀ ਦੁਨੀਆ ਦੇ ਵਿੱਚ ਕਿੱਦਾਂ ਦਾ ਕਲਯੁੱਗ ਆ ਗਿਆ ਹੈ?
ਕੀ?
ਕਿ ਕਿੱਦਾਂ ਦੇ ਲੋਕ ਆ ਗਏ ਨੇ?
ਲੋਕ ਤਾਂ ਬਹੁਤ ਕਿਸਮ ਦੇ ਨੇ। ਲੋਕਾਂ ਦੇ ਮਗਰ ਜਾਈਏ ਤਾਂ ਫਿਰ ਤਾਂ ਖਾਣਾ ਪੀਣਾ ਵੀ ਛੱਡ ਦਈਏ, ਕੱਪੜਾ ਟਾਕੀ ਪਾਉਣਾ ਵੀ ਛੱਡ ਦਈਏ। ਦੁਨੀਆ ਦੇ ਦੰਦੇ ਦੋ ਨੇ, ਦੋ ਪਾਸੇ। ਇਹ ਨਾ ਭੁੱਖੇ ਨੂੰ ਦੇਖ ਕੇ ਰਾਜੀ ਨੇ, ਨਾ ਰੱਜੇ ਨੂੰ ਵੇਖ ਕੇ ਰਾਜੀ ਨੇ, ਠੀਕ ਹੈ ਨਾ? ਬਾਕੀ ਇਹ ਹੈ ਵੀ ਜਗਰਾਤੇ ਦੇ ਵਿੱਚ ਜਿਹੜਾ ਚਾਰ ਘੰਟੇ ਦਾ ਮਤਲਬ ਇਤਿਹਾਸ ਹੁੰਦਾ ਤਾਰਾ ਰਾਣੀ ਦਾ, ਸੁਣਿਆ ਕਦੇ? ਜਾਗਰ ਨਹੀਂ ਸੁਣਿਆ ਕਦੇ? ਸਭ ਕੁਝ ਜ਼ਬਾਨੀ ਆਪਣੇ ਕੋਲ, ਮਾਂ ਦੀ ਕਿਰਪਾ ਹੈਗੀ।
ਸੋ ਜਿਵੇਂ ਕਿ ਅਸੀਂ ਬਾਪੂ ਜੀ ਨਾਲ ਗੱਲਬਾਤ ਕੀਤੀ, ਬਾਪੂ ਜੀ ਬੜੇ ਹੀ ਅਲੱਗ ਅੰਦਾਜ਼ ਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਬਾਪੂ ਜੀ ਦੇ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਬਾਪੂ ਜੀ ਦੀ ਬੜੀ ਅਨੋਖੀ ਕਹਾਣੀ ਹੈ ਕਿ ਇਹ ਇਹਨਾਂ ਨੇ ਆਪਣੀ ਕਹਾਣੀ ਜਿਹੜੀ ਹੈ ਸਾਡੇ ਨਾਲ ਸਾਂਝਾ ਕੀਤੀ ਹੈ। ਤੁਸੀਂ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।